ਹੈਲੋ ਦੋਸਤੋ, ਲਓ ਜੀ ਮਿੱਤਰੋ, ਦੇਖੋ ਜੀ, ਰਵੀਤਾ ਰਾਣੀ ਨੇ ਰੱਖ ਲਿਆ ਆਪਣਾ ਸਮਾਨ, ਜੋ ਕਿ ਬਣਾਊਗੀ ਰਵੀਤਾ ਰਾਣੀ ਬਰਗਰ ਦੋਸਤੋ, ਬਰਗਰ। ਲਓ ਜੀ, ਉਧਰ ਕੁਰਸੀ ਡਾਹ ਕੇ ਬਹਿ ਜਾ ਤੂੰ, ਆ ਨਹੀਂ ਰਹੀ ਪੂਰੀ। ਲਓ ਜੀ ਦੋਸਤੋ, ਅੱਛਾ ਅੱਛਾ, ਚਲੋ ਜੀ, ਸਮਾਨ ਮੈਂ ਤੁਹਾਨੂੰ ਦਿਖਾ ਦਿੰਦਾ ਏ। ਦੇਖੋ ਜੀ, ਇਹ ਮਿਰਚਾਂ ਨੇ, ਆਹ ਆਲੂ ਨੇ, ਆਹ ਸਵੀਟ ਕੋਰਨ ਹੈ, ਆਹ ਧਨੀਆ ਏ, ਆਹ ਪਾਊਡਰ ਆ ਤੇ ਆਹ ਆਪਣੀ ਮੱਛਰਦਾਨੀ ਆ। ਲਓ ਜੀ ਦੋਸਤੋ, ਇਹ ਹੈਗਾ ਇਹ
ये बात का प्रोडक्ट है।
ਬਰਾਮ, ਬਦਾਮ, ਪਤਾ ਨਹੀਂ ਕੀ ਕਹਿੰਦੇ ਹੁੰਦੇ ਨੇ, ਗ੍ਰਾਮ, ਗ੍ਰਾਮ, ਬਰਾਮ।
ये देखो।
ਲਓ ਜੀ, ਸਵੀਟ ਕੋਰਨ, ਪਹਿਲਾਂ ਮਿਰਚਾਂ ਪਾ ਲਈਆਂ, ਹੁਣ ਸਵੀਟ ਕੋਰਨ ਪਾ ਲਏ ਤੇ ਲਓ ਜੀ ਦੋਸਤੋ, ਹੁਣ ਪਾਇਆ ਇਹ ਧਨੀਆ ਦੋਸਤੋ। ਵਾਹ ਹਾ ਹਾ। ਲਓ ਜੀ, ਇਹ ਤਿਆਰ ਹੋ ਰਿਹਾ ਹੈ ਆਪਣਾ ਟਿੱਕੀ ਵਾਸਤੇ। ਲਓ ਜੀ, ਟਿੱਕੀ ਵਾਸਤੇ ਤਿਆਰ ਹੋ ਰਿਹਾ ਮਟੀਰੀਅਲ ਇਹ।
नमक।
ਲਓ ਜੀ, ਨਮਕ। ਲਓ ਜੀ, ਨਮਕ ਪਾ ਲਿਆ ਤੇ ਲਓ ਜੀ ਮਿੱਤਰੋ, ਨਮਕ ਸਵਾਦ ਅਨੁਸਾਰ। ਸਾਰੇ ਮਸਾਲੇ, ਜੋ ਵੀ ਆਪਣੇ ਮਸਾਲੇ ਨੇ, ਸਾਰੇ ਪਾਣੇ ਨੇ ਇਹਦੇ ਵਿੱਚ। ਲਓ ਜੀ, ਮਿਰਚਾਂ ਵੀ ਪਾ ਲਈਆਂ ਦੋਸਤੋ ਤੇ ਲਓ ਜੀ, ਧਨੀਆ ਵੀ ਪਾ ਲਿਆ, ਧਨੀਆ ਪਾਊਡਰ। ਪਹਿਲਾਂ ਧਨੀਆ ਵੀ ਪਾ ਲਿਆ, ਧਨੀਆ ਪਾਊਡਰ ਵੀ ਪਾ ਲਓ, ਜੋ ਵੀ ਹੈਗਾ ਪਾ ਲਓ ਬਸ ਤੁਸੀਂ ਯਾਰ, ਗੱਲ ਖਤਮ ਆ।
गरम मसाला।
ਓਏ ਗਰਮ ਮਸਾਲਾ। ਲਓ ਜੀ ਮਿੱਤਰੋ, ਪੂਰਾ ਸਪਾਈਸੀ ਬਣੂਗਾ।
आमचूर।
ਆਮਚੂਰ ਪਾਊਡਰ। ਲਓ ਜੀ, ਆਮਚੂਰ ਪਾਊਡਰ, ਗਰਮ ਮਸਾਲਾ, ਸਾਰਾ ਕੁਝ ਪਾ ਲਿਆ ਤੇ ਹੁਣ ਇਹ ਹੋਊਗਾ ਮਿਕਸ ਦੋਸਤੋ, ਮਿਕਸ। ਹੁਣ ਇਹ ਮਿਕਸ ਹੋਊਗਾ। ਸਾਰੇ ਦੇਖੋ ਜੀ ਲੱਗੇ ਦੇਖਣ, ਸਾਡੇ ਸਾਰੇ ਦੇਖ ਰਹੇ ਨੇ ਦੋਸਤੋ। ਮਿਕਸ ਹੋ ਗਿਆ ਮਿਕਸ ਦੋਸਤੋ। ਲਓ ਜੀ, ਇਹਦੇ ਚ ਹੁਣ ਪਊਗਾ ਪਾਊਡਰ, ਜੋ ਕਿ ਇਹ चावलों का आटा। लो जी दोस्तों, चावल का आटा। लो जी, पाउडर, चावलों का पाउडर रविता रानी बना रही है जो कि। और लो जी, अब मिक्स करेंगे इसको। ਲਓ ਜੀ ਮਿੱਤਰੋ, ਹੁਣ ਲਓ ਜੀ, ਮਿਕਸ ਕਰਿਆ ਜਾਊਗਾ ਹੁਣ। ਲਓ ਜੀ, ਸਾਡੇ ਸਾਰੇ ਮੈਂਬਰ ਦੇਖ ਰਹੇ ਨੇ ਤੇ ਸਿੱਖ ਰਹੇ ਨੇ, ਤੁਸੀਂ ਵੀ ਦੇਖੋ, ਸਿੱਖੋ। ਤੇ ਮਿੱਤਰੋ, ਉਧਰੋਂ ਕੜਾਹੀ ਤਿਆਰ ਬਰ ਤਿਆਰ ਆ ਸਾਡੀ, ਚੜ੍ਹ ਰਹੀ ਆ ਤੇ ਉਹ ਸਾਡੇ ਟਿੱਕੀਆਂ ਬਣਨੀਆਂ ਨੇ ਤਾਂ ਕਰਕੇ।
छोटी कढ़ाई।
ਛੋਟੀ ਕੜਾਹੀ 'ਚ, ਛੋਟੀ ਕੜਾਹੀ 'ਚ। ਲਓ ਜੀ, ਆਹ ਬਰਗਰ ਪਏ ਨੇ, ਆਪਾਂ ਬਰਗਰ ਬਾਹਰੋਂ ਲੈ ਕੇ ਆਏ ਆ ਤੇ ਸਮਾਨ ਅਸੀਂ ਆਪਣਾ ਘਰ ਦਾ ਪਾਵਾਂਗੇ। ਠੀਕ ਹੈ ਦੋਸਤੋ, ਚਲੋ ਜੀ, ਮਿਲਦੇ ਆ ਫਿਰ ਆਪਾਂ, ਜੋ ਵੀ ਹੋਊਗਾ ਮੈਂ ਤੁਹਾਨੂੰ ਦਿਖਾਈ ਜਾਊਂਗਾ। ਠੀਕ ਆ ਮਿੱਤਰੋ। ਜੀ ਦੋਸਤੋ, ਰਵੀਤਾ ਰਾਣੀ ਨੇ ਕਰ ਦਿਆ ਹੈਗਾ ਇਹ ਮਿਕਸ, ਜੋ ਕਿ ਦੇਖੋ ਜੀ, ਮਿਕਸ ਹੋ ਕੇ ਇਦਾਂ ਦਾ ਲੱਗੂਗਾ। ਦੇਖੋ ਦੋਸਤੋ, ਉਹ ਮਿਕਸ ਹੋ ਗਿਆ ਜੀ ਦੋਸਤੋ। ਲਓ ਜੀ, ਮਿਕਸ ਹੋ ਗਿਆ। ਹੁਣ ਕੜਾਹੀ ਚਾੜ੍ਹ ਲਈ ਅਸੀਂ ਨੇ। ਦੇਖੋ ਦੋਸਤੋ, ਕੜਾਹੀ ਚਾੜ੍ਹ ਲਈ ਆ ਮਿੱਤਰੋ। ਤੇ ਲਓ ਜੀ, ਦੇਖੋ ਜੀ, ਤੇਲ ਵੀ ਰੱਖ ਲਿਆ, ਕੜਾਹੀ ਚਾੜ੍ਹ ਲਿਆ, सरसों का तेल।
ਸਰਸੋਂ ਦਾ ਤੇਲ। ਲਓ ਜੀ, ਨੈਂਸੀ ਆਪਣੇ ਕਰ ਰਹੀ ਆ ਰਖਵਾਲੀ, ਮੱਖੀ ਔਰ ਰਖਵਾਲੀ। ਲਓ ਜੀ, ਫੈਨ ਵੀ ਆਪਣੇ ਲਵੇ ਇੱਕ ਉਹ ਆ, ਇੱਕ ਉਹ ਆ, ਤੇ ਲਓ ਫੇਰ ਵੀ ਨੈਂਸੀ ਮੱਖੀ ਉਡਾ ਰਹੀ ਆ। ਤੇ ਲਓ ਜੀ ਦੋਸਤੋ, ਚਲੋ ਜੀ ਕੋਈ ਗੱਲ ਨਹੀਂ, ਮੱਖੀ ਉਡਾਣੀ ਜ਼ਰੂਰੀ ਆ। ਤੇ ਇੱਧਰ ਮਸਾਲਾ ਤਿਆਰ ਬਰ ਤਿਆਰ ਆ, ਤੇ ਮਿਲਦੇ ਆ ਫਿਰ ਆਪਾਂ, ਠੀਕ ਆ ਦੋਸਤੋ। ਜਿਵੇਂ ਵੀ ਹੋਊਗਾ ਮੈਂ ਤੁਹਾਨੂੰ ਸਾਰਾ ਕੁਝ ਦਿਖਾਉਂਦਾ ਰਹੂੰਗਾ ਜੀ। ਦੋਸਤੋ, ਤਿਆਰ ਬਰ ਤਿਆਰ ਆ ਰਵਿਤਾ ਰਾਣੀ। ਦੇਖੋ ਦੋਸਤੋ, ਤਿਆਰ ਬਰ ਤਿਆਰ ਆ। ਲਓ ਜੀ ਦੇਖੋ।
आइए उधर।
आइए उधर, बोलो जय माता दी। ਜੀ ਮਿੱਤਰੋ, ਆ ਗਏ हैं, इधर आ गए हैं। ਲਓ ਜੀ ਦੇਖੋ ਜੀ, ਆ ਪੇੜੇ ਲੈ ਲਏ ਹੈ। ਦੇਖੋ ਮਿੱਤਰੋ, ਇਦਾਂ ਦੀ ਬਣੂਗੀ ਫਿਰ ਆਪਣੀ ਟਿੱਕੀ। ਟਿੱਕੀ, ਆਏ ਹਾਏ ਹਾਏ, ਸਪਾਈਸੀ ਕਰੰਚੀ ਸੌਫਟ ਟਿੱਕੀ। ਲਓ ਜੀ।
मैदा का वो हैगा घोल।
ਲਓ ਜੀ, ਮੈਦੇ ਦਾ ਤੇ ਆਪਣਾ ਕੀ ਕਹਿੰਦੇ ਹੁੰਦੇ ਨੇ ਉਹ, ਕਣਕ ਦਾ, ਚੌਲਾਂ ਦੇ ਆਟੇ ਦਾ ਮਿਕਸਰ। ਤੇ ਆਹ ਕੀ ਆ?
ये चूरा है, ब्रेड क्रम्ब।
ਬ੍ਰੈਡ ਚੂਰਾ, ਬ੍ਰੈਡ ਕ੍ਰੰਬ।
पेपर इसमें लगाओ ना।
ਲਓ ਜੀ ਮਿੱਤਰੋ, ਵਾਓ, ਲਓ ਜੀ। ਓ ਆਏ ਹਾਏ ਹਾਏ ਹਾਏ। ਦੋਸਤੋ ਦੇਖੋ ਜੀ, ਆਹ ਸਮਾਨ ਆ ਜਿਹੜਾ ਆਪਾਂ ਨੇ ਉਹ ਕਰਨਾ। ਤੇ ਇੱਧਰ ਦੇਖੋ ਜੀ, ਤਿਆਰ ਬਰ ਤਿਆਰ ਹੋ ਰਹੀ ਆ ਟਿੱਕੀ। ਤੇ ਜਿਵੇਂ ਟਿੱਕੀ ਬਣੂਗੀ ਤੁਹਾਨੂੰ ਦਿਖਾਈ ਜਾਊਗੀ। ਓਏ ਹੋਏ ਹੋਏ ਹੋਏ, ਬੱਲੇ ਬੱਲੇ, ਟਿੱਕੀ ਨੱਚ ਰਹੀ ਆ ਵਿੱਚ ਤੇਲ ਦੇ।
ਯੈਸ।
ਲਓ ਜੀ, ਟਿੱਕੀ ਨੱਚ ਰਹੀ ਆ ਤੇਲ ਦੇ ਵਿੱਚ, ਪੈਣਗੇ ਪਟਾਕੇ ਮਿੱਤਰੋ। ਹਾਏ ਹਾਏ ਹਾਏ, ਤੇਲ ਦੇ ਪਟਾਕੇ ਪੈਣਗੇ ਮਿੱਤਰੋ।
बना के दिखाएंगे आज।
बर्गर बना के दिखाएंगे आज आपको। कल बनाया था हमने घेवर, आज बनाएंगे बर्गर, स्पाइसी क्रंची बर्गर। ਟਿੱਕੀ ਦੇਖੋ ਦੋਸਤੋ ਤੁਸੀਂ ਟਿੱਕੀ, ਓਏ ਹੋਏ ਹੋਏ ਹੋਏ, ਐਂ ਕਰ ਰਹੀ ਆ ਟਿੱਕੀ, ਐਂ ਕਹਿੰਦੀ ਆਏ ਹਾਏ ਹਾਏ ਹਾਏ। ਲਓ ਜੀ, ਇੱਕ ਹੋਰ ਪੇੜਾ ਤਿਆਰ ਬਰ ਤਿਆਰ ਆ ਪੇੜਾ। ਤੇ ਇਦਾਂ ਦਾ ਪੇੜਾ ਲੈ ਲੈਣਾ ਹੈ ਤੇ ਫਿਰ ਇਹਦੇ ਵਿੱਚ ਜੋ ਕਿ ਆਪਣਾ ਜੋ ਵੀ ਪੇਸਟ ਆ ਉਹਦੇ ਚ ਲਾ ਲੈਣਾ ਹੈ।
मैदा का है ये।
ਮੈਦੇ ਦਾ ਪੇਸਟ ਆ। ਓਏ ਹੋਏ, ਟਿੱਕੀ ਦੇਖ ਲੈ ਇੱਧਰ।
टिक्की ना जलवा दियो।
ਟਿੱਕੀ ਨਾ ਜਾਲ ਲਈਂ ਤੂੰ। ਓਏ ਹੋਏ ਹੋਏ ਹੋਏ, ਓਏ ਹੋਏ ਹੋਏ ਹੋਏ, ਓਏ ਹੋਏ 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 ਹੋਏ, ਓਏ ਹਾਏ ਹਾਏ, ਵੱਢ ਕੇ ਦੇਖਾਂਗੇ ਇਹਨੂੰ ਟਿੱਕੀ ਨੂੰ ਤਾਂ।
ਯੈਸ।
ਇਹਦੇ ਟੋਟੇ ਟੋਟੇ ਕਰਕੇ ਦੇਖਾਂਗੇ ਕਿੱਦਾਂ ਦੀ ਬਣੀ ਆ ਦੋਸਤੋ, ਕਿੱਦਾਂ ਦੀ ਬਣੀ ਆ ਟਿੱਕੀ।
पहले एक दिखा दे, बाकी बाद में।
हाँ, पहले एक दिखाएंगे आपको कैसी बनी है। ਲਓ ਜੀ ਦੇਖੋ ਜੀ, ਰੰਗ ਰੂਪ ਆਇਆ ਹੋਇਆ ਹੈ।
गोल्डन लाइट लगा के दिखाओ।
गोल्डन लाइट लगा के दिखाएंगे आपको, गोल्डन लाइट। हमारी रसोई है, गोल्डन लाइट लगा के दिखाएंगे। देखिए कितनी जबरदस्त लग रही है टिक्की। ओए होए होए होए।
बर्गर में डलेगी।
ਏ ਬਰਗਰ ਚ ਪਾਵਾਂਗੇ ਦੋਸਤੋ, ਬਰਗਰ ਚ। ਓਏ ਹੋਏ ਹੋਏ, ਓਏ ਹੋਏ।
चाची, तू क्या खीरे और टमाटर काट
ਓਏ ਖੀਰੇ ਟਮਾਟਰ ਵੱਢ लिए जाएं। ਓਏ ਇੱਕ ਬਰਗਰ ਤਿਆਰ ਬਰ ਕਰਕੇ ਦਿਖਾਏਂਗੇ, ਸੁਪਰ ਟੇਸਟੀ ਬਰਗਰ। ਸਾਰਾ ਬਰਗਰ ਮੈਂਨੇ ਸਿਖਾਏ ਹੋਏ ਨੇ ਰਵਿਤਾ ਰਾਣੀ ਨੂੰ, ਦੇਖ ਲਓ, ਪੁੱਛ ਲਓ ਚਾਹੇ।
फिर बना के खिला भी दो ना।
ਹਾਂ, ਖਿਲਾਵਾਂ ਮੈਂ, ਪੂਰਾ ਟੇਸਟੀ ਟੇਸਟੀ ਖਵਾਨਾ ਹੈ, ਦੇਖ ਲਓ ਦੋਸਤੋ। ਲਓ ਜੀ, ਟਿੱਕੀ ਤਿਆਰ ਬਰ ਤਿਆਰ ਆ। ਬਣ ਗਈ ਟਿੱਕੀ?
यस।
ਲਓ ਜੀ, ਟਿੱਕੀ ਬਣ ਗਈ ਹੈ। ਓਏ ਹੋਏ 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 ਹੋਏ। ਓਏ, ਪਨੀਰ ਵੀ ਪਾਇਆ ਹੋਇਆ ਇਹਦੇ ਵਿੱਚ।
यस, सब कुछ पाया हुआ।
ਓਏ ਪਨੀਰ ਪਾਇਆ ਹੋਇਆ ਓਏ। ਆਹਾ ਹਾ ਹਾ ਹਾ।
दिखा ऐसे।
ਪਨੀਰ ਪਾਇਆ ਹੋਇਆ ਏ। ਆਹ ਆਹ ਆਹ, ਕਰ ਕਰ ਬੋਲਦੀ ਆ ਓਏ।
है?
ਹੈ ਕਰੰਚੀ।
आ देखिए।
ਕਰੰਚੀ ਆ, ਕਰੰਚੀ।
तीन चार।
ਟਿੱਕੀ ਕਰੰਚੀ ਹੈ ਦੋਸਤੋ, ਕਰੰਚੀ ਟਿੱਕੀ।
करके दिखाऊं?
ਕੱਟ ਕਰਕੇ ਦਿਖਾਈਏ।
और टमाटर।
ਕੱਟ ਕਰਕੇ ਦਿਖਾਈਏ। ਓਏ ਆਹ, ਹਾਏ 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 ਹਾਏ।
खुशबू आ रही है।
ਖੁਸ਼ਬੂ ਆ ਰਹੀ ਹੈ ਦੋਸਤੋ, ਮੱਖੀਆਂ ਜ਼ਰੂਰ ਆ ਗਈਆਂ। ਖੁਸ਼ਬੂ ਤਾਂ ਦੂਰ ਦੀ ਗੱਲ, ਮੱਖੀਆਂ ਆ ਗਈਆਂ ਸਮਝ ਲਓ ਘੈਂਟ ਆ ਕੰਮ। ਜਿੱਥੇ ਮੱਖੀਆਂ ਆ ਗਈਆਂ ਸਮਝ ਲਓ ਸਿਰਾ ਏ। ਲਓ ਜੀ, ਦੇਖੋ ਜੀ, ਟਮਾਟਰ ਤੇ ਖੀਰੇ ਚੀਰੇ ਜਾ ਰਹੇ ਨੇ, ਜੋ ਕਿ ਤੁਹਾਨੂੰ ਪਤਾ ਬਰਗਰ 'ਚ ਪੈਣਗੇ ਇਹ। ਤੇ ਹੁਣ ਬਰਗਰ ਬਣਾ ਕੇ ਦਿਖਾਵਾਂਗੇ ਹੁਣ ਆਪਾਂ ਤੁਹਾਨੂੰ, ਠੀਕ ਆ ਦੋਸਤੋ?
ਬਰਗਰ ਬਣਾ ਕੇ।
ਬੜਾ ਟੇਸਟੀ ਬਰਗਰ ਬਣੂਗਾ। ਲਓ ਜੀ, ਹੋਰ ਟਿੱਕੀਆਂ ਦਾ ਇਸਤੇਮਾਲ ਕਰਿਆ ਜਾ ਰਿਹਾ ਏ। ਓਏ ਹੋਏ ਹੋਏ ਓਏ ਹੋਏ। ਚਲੋ ਮਿਲਦੇ ਹਾਂ ਦੋਸਤੋ ਪੂਰਾ ਬਰਗਰ। ਲਓ ਜੀ ਦੋਸਤੋ, ਹੁਣ ਬਣੂਗਾ ਬਰਗਰ। ਦੇਖੋ ਜੀ, ਬਰਗਰ ਤਿਆਰ ਬਰ ਤਿਆਰ ਹੋਣ ਦੀ ਕਤਾਰ 'ਚ ਆ, ਜੋ ਕਿ ਦੇਖੋ ਜੀ ਰਵੀਤਾ ਰਾਣੀ ਨੇ ਬਣਾਈਆਂ ਨੇ ਟਿੱਕੀਆਂ। ਦੇਖੋ ਦੋਸਤੋ, ਟਿੱਕੀਆਂ ਤਾਂ ਬਣ ਗਈਆਂ, ਹੁਣ ਬਰਗਰ ਤਿਆਰ ਕਰਕੇ ਦਿਖਾਊਗੀ ਤੁਹਾਨੂੰ ਰਵੀਤਾ ਰਾਣੀ।
पिज्जा सॉस घर पे ही।
ਲਓ ਜੀ।
पिज्जा नहीं, बर्गर सॉस।
ਬਰਗਰ ਸੌਸ ਬਣ ਰਹੀ ਹੈ ਘਰ ਤੇ ਹੀ, ਘਰੇ ਹੋਮਮੇਡ ਬਣ ਰਹੀ ਹੈ। ਤੇ ਦੇਖੋ ਜੀ ਕਿੰਨਾ ਸਾਜੋ ਸਮਾਨ ਰੱਖਣਾ ਪੈਂਦਾ ਏ। ਤੇ ਲਓ ਜੀ ਦੋਸਤੋ, ਮਿਰਚ ਚੜ੍ਹ ਗਈ ਆ ਦੋਸਤੋ, ਟੇਸਟੀ ਟੇਸਟੀ ਬਣੂ ਕੰਮ।
मिर्च चढ़ गई गाइस।
ਲਓ ਜੀ, ਜਦ ਕੰਮ ਹੁੰਦਾ ਜਦ ਇਹ ਹੁੰਦੀ ਨਹੀਂ ਹੈਗੀ, ਜਦ ਕੰਮ ਨਿਬੜਨ ਵਾਲਾ ਹੁੰਦਾ ਜਦ ਲੈ ਕਦੇ ਹੋ ਨਾ, ਤੈਨੂੰ ਪਹਿਲਾਂ ਹੀ ਕਿਹਾ ਸੀ।
नैन्सी कह रही। क्या?
ਤੇਰੀ ਮਾਂ ਨੇ।
क्या?
ਕੰਮ ਕਰਨ ਨੂੰ।
किस लिए?
ਪੁੱਛ ਲੈ ਇਹਨੂੰ ਕੀ ਕਰ ਰਹੀ ਆ।
जो मैं कर रही हूँ वो करने के लिए कहा था मैंने, सोनी फिर मैं सॉस निकाल।
ਲਓ ਜੀ ਦੋਸਤੋ, ਲਓ, ਇਹ ਜਮੇ ਕੰਮ ਕਰਕੇ ਰਾਜੀ ਨਹੀਂ ਹੈਗੇ, ਜਮੇ ਕੰਮ। ਪਤਾ ਨਹੀਂ ਕਿਵੇਂ ਇਹਨੂੰ ਹੈੱਡ ਗਰਲ ਕਿਵੇਂ ਇਹਨੂੰ ਉਹ ਬਣਾਤਾ, ਸਮਝ ਤੋਂ ਬਾਹਰ ਆ, ਮੈਨੂੰ ਤਾਂ ਸਮਝ ਤੋਂ ਨਹੀਂ ਆਉਂਦੀ ਕਿਵੇਂ।
मैंने सुना नहीं, वरना मैं निकाल देती।
ਲੈ।
मिक्स भी कर देती।
ਦੋਸਤੋ, ਬਰਗਰ ਹੋ ਰਹੇ ਨੇ ਗਰਮ। ਦੇਖੋ ਜੀ ਦੋਸਤੋ, ਬਰਗਰ ਗਰਮ ਹੋ ਰਹੇ, ਗਰਮ ਗਰਮਾ ਗਰਮ ਬਰਗਰ।
ਲਓ ਜੀ ਦੋਸਤੋ, ਬਰਗਰ ਦੀ ਹੋ ਰਹੀ ਹੈ ਅਭੀ ਤਿਆਰੀ। ਆਏ ਹਾਏ ਹਾਏ, ਬਰਗਰ ਸੌਸ ਆ ਦੋਸਤੋ, ਇਹ ਬਰਗਰ ਸੌਸ। ਵਾਓ।
घर पे बनाई है ये।
ਘਰ ਪੇ ਬਣਾਇਆ, ਘਰੇ ਬਣਾਈ ਆ ਦੋਸਤੋ ਇਹ।
ਘਰੇ ਬਣਾਈ ਹੈ, ਘਰੇ।
ਘਰੇ ਬਣਾਈ ਆ। ਮੈਂ ਤਾਂ ਹਿੰਦੀ ਪੰਜਾਬੀ ਉਹੀ ਹੋ ਗਿਆ, ਬੜਾ ਸਮਝਾਇਆ ਦੋਸਤੋ, ਤੁਸੀਂ ਨਾ ਸੁਧਰਿਆ, ਉਹ ਕੰਮ ਹੋ ਜਾਂਦਾ ਮੇਰੇ ਨਾਲ। ਤੇ ਚਲੋ ਦੋਸਤੋ, ਲਓ ਜੀ, ਦੇਖੋ ਜੀ, ਟਮਾਟਰ ਰੱਖੇ ਹੋਏ ਆ ਚੀਰੇ ਹੋਏ, ਇਹਦੇ ਵਿੱਚ ਨੇ।
हाँ, प्लेट ब्लैक है जिसमें रखूंगी।
ਲਓ ਜੀ, ਪਲੇਟਾਂ ਵਾਲਾ ਖੋਲ੍ਹ ਲਿਆ ਦਰਾਜ ਤੇ ਪਾਵਾਂਗੇ ਹੁਣ ਪਟਾਕੇ। ਬਰਗਰ ਬਣੂ ਦੋਸਤੋ, ਬਰਗਰ, ਬਰਗਰ।
हवा कर बच्चे।
ਲਓ ਜੀ ਦੋਸਤੋ, ਹਾਏ ਹਾਏ ਹਾਏ, ਬਰਗਰ। ਲਓ ਜੀ, ਟਮਾਟੇ, ਟਮਾਟੇ, ਟਮਾਟੇ।
मोटे मोटे काट दिए ज्यादा।
ਟਮਾਟੇ, ਟਮਾਟੇ, ਵਾਓ। ਲਓ ਜੀ ਦੋਸਤੋ, ਟਿੱਕੀ ਰੱਖੀ ਜਾ ਰਹੀ ਆ। ਓਏ ਹੋਏ ਹੋਏ ਹੋਏ। ਲਓ ਜੀ ਦੋਸਤੋ, ਹੱਥ ਆ ਜਾਂਦਾ ਮੂਹਰੇ ਬਾਰ-ਬਾਰ, ਤਾਂ ਹੀ ਕਹਿਣਾ ਹੁੰਦਾ ਹੈ ਕਿ ਟੇਬਲ ਤੇ ਬਣਦੀਆਂ ਨੇ ਚੀਜ਼ਾਂ, ਸਾਹਮਣੋ ਆਹਮਣੋ ਸਾਹਮਣੇ ਦਿਖਦਾ ਹੁੰਦਾ ਹੈ। ਔਰ ਇਹ ਥੋੜ੍ਹਾ ਜਿਹਾ ਸਵਾਦ ਆ, ਆਏ ਹਾਏ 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 ਹਾਏ, ਬਹੁਤ ਟੇਸਟੀ ਆ ਦੋਸਤੋ, ਬਹੁਤ ਟੇਸਟੀ।
मेयोनी रखेंगे।
ਲਓ ਜੀ, ਦੇਖ ਲਓ ਦੋਸਤੋ।
दूसरा चमचा ले लो।
ਦੂਸਰਾ ਚਮਚਾ ਲਓ ਤੇ ਜੋ ਵੀ ਆ ਤੁਹਾਨੂੰ ਦਿਖਾਇਆ ਜਾ ਰਿਹਾ ਮਿੱਤਰੋ।
मेयोनी।
ਓ ਬਰਗਰ, ਬਰਗਰ ਬਣ ਰਿਹਾ, ਬਰਗਰ। ਓਏ, ਲਓ ਜੀ ਦੋਸਤੋ, ਬਰਗਰ।
बर्गर तैयार।
ਬਰਗਰ ਤਿਆਰ ਬਰ ਤਿਆਰ, ਬਰਗਰ ਤਿਆਰ ਬਰ ਤਿਆਰ ਹੈ ਦੋਸਤੋ। ਓਏ ਹੋਏ ਹੋਏ ਹੋਏ।
अंधेरा आ रहा वहाँ तक।
ਲਓ ਜੀ ਦੋਸਤੋ, ਬਰਗਰ ਤਿਆਰ ਆ। ਲਓ ਜੀ ਦੋਸਤੋ, ਦੇਖੋ ਜੀ, ਬਰਗਰ ਬਹੁਤ ਟੇਸਟੀ ਬਣਿਆ ਹੋਇਆ। ਦੇਖੋ, ਤੁਸੀਂ ਦੇਖ ਪਾ ਰਹੇ ਹੋ, ਬਰਗਰ ਦੇਖੋ ਤੁਸੀਂ, ਬਹੁਤ ਟੇਸਟੀ ਹੈ ਦੋਸਤੋ, ਬਹੁਤ ਟੇਸਟੀ। ਵਾਓ, ਦੇਖੀ, ਹਾਏ ਹਾਏ ਹਾਏ, ਬਹੁਤ ਸੋਹਣਾ। ਓਏ ਹਾਏ ਹਾਏ, ਬੜਾ ਟੇਸਟੀ ਹੈ ਦੋਸਤੋ, ਬੜਾ ਟੇਸਟੀ। ਲਓ ਜੀ, ਇੱਧਰ ਦੇਖੋ, ਸਾਜੋ ਸਮਾਨ ਲੱਗ ਰਿਹਾ, ਤਿਆਰ ਬਰ ਤਿਆਰ ਆ। ਦੇਖੋ ਜੀ ਦੋਸਤੋ, ਓਏ ਹੋਏ ਹੋਏ, ਬਰਗਰ। ਲਓ ਜੀ ਦੋਸਤੋ, ਬਣ ਰਹੀਆਂ ਨੇ ਟਿੱਕੀਆਂ ਹੀ ਟਿੱਕੀਆਂ ਬਣ ਰਹੀਆਂ ਨੇ। ਦੇਖੋ ਦੋਸਤੋ, ਆਓ, ਕਰੰਚੀ ਸਪਾਈਸੀ ਸੌਫਟੀ ਟਿੱਕੀ। ਦੋਸਤੋ, ਇੱਧਰ ਦੇਖੋ ਜੀ, ਰਵੀਤਾ ਰਾਣੀ ਲੱਗੀ ਹੋਈ ਆ ਬਣਾਉਣ ਵਾਸਤੇ। ਲਓ ਜੀ ਦੋਸਤੋ, ਲੱਗੇ ਹੋਏ ਨੇ, ਕਿੰਨਾ ਸਾਜੋ ਸਮਾਨ। ਤੇ ਲਓ ਜੀ, ਜਿਹੜਾ ਬਰਗਰ ਤਿਆਰ ਹੋਇਆ, ਤੁਹਾਨੂੰ ਮੈਂ ਉਹਦੇ ਦਰਸ਼ਨ ਕਰਾ ਦੇਣਾ ਦੋਸਤੋ। ਦੇਖੋ ਦੋਸਤੋ, ਓਏ ਹੋਏ ਹੋਏ ਹੋਏ, ਮੂੰਹ 'ਚ ਪਾਣੀ ਆ ਰਿਹਾ ਤਾਂ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਲਿਓ ਦੋਸਤੋ। ਓਏ ਹੋਏ ਹੋਏ, ਬੜਾ ਟੇਸਟੀ ਬਰਗਰ ਬਣਾਇਆ ਰਵੀਤਾ ਰਾਣੀ ਨੇ। ਓਏ ਹੋਏ ਹੋਏ, ਜੋ ਕਿ ਆਪਾਂ ਸਿਖਾਇਆ ਹੋਇਆ ਇਹਨੂੰ ਸਾਰਾ ਕੁਝ। ਹੈਲੋ ਦੋਸਤੋ, ਲਓ ਜੀ, ਆ ਗਏ ਅਸੀਂ ਘਰੇ, ਲੈ ਕੇ ਆਏ ਸੌਦਾ, ਲੈ ਕੇ ਆਏ। ਦੇਖੋ, ਜੋ ਕਿ ਸੌਦਾ ਆਇਆ ਸਾਡਾ 1450 ਰੁਪਏ ਦਾ, ਜੋ ਕਿ ਇੱਕ ਹਫ਼ਤਾ ਨਹੀਂ ਚੱਲਦਾ ਦੋਸਤੋ। ਤੇ ਲੈ ਦੋਸਤੋ, ਉਰੇ ਰੱਖ ਦੋ, ਕੋਈ ਨਹੀਂ, ਰੱਖ ਦੇ, ਰੱਖ ਦੇ ਉੱਥੇ। ਆਹ ਲੋਟ ਲੈ ਕੇ ਆਏ ਆ ਜਿਹੜੀਆਂ, ਕੀ ਨਾਮ ਹੈ ਉਹ, ਜੈਲ। ਤੇ ਲਓ ਜੀ, ਦੇਖੋ ਜੀ, ਬਰਗਰ ਦੇਖੋ ਤੁਸੀਂ, ਓਏ ਹੋਏ ਹੋਏ, ਬਰਗਰ ਤਿਆਰ ਹੋ ਰਿਹਾ, ਤਿਆਰ ਬਰ ਤਿਆਰ।
ਓਏ ਹੋਏ ਹੋਏ, ਤਿਆਰ ਬਰ ਤਿਆਰ ਬਰਗਰ ਹੋ ਰਹੇ ਨੇ ਦੋਸਤੋ। ਆਏ ਹਾਏ ਹਾਏ, ਬਹੁਤ ਟੇਸਟੀ ਟੇਸਟੀ ਬਰਗਰ ਨੇ। ਲਓ ਜੀ ਮਿੱਤਰੋ, ਖਾਵਾਂਗੇ, ਠੀਕ ਆ ਦੋਸਤੋ, ਸਾਡੇ ਨਾਲ ਬਣੇ ਰਹੋ। ਬਣਾ ਰਹੀ ਹੈ ਰਵੀਤਾ ਰਾਣੀ, ਠੀਕ ਆ। ਓਏ ਹੋਏ, ਬਰਗਰ ਬਰਗਰ, ਸਪਾਈਸੀ ਬਰਗਰ।